ਲੁਧਿਆਣਾ ਦੇ ਸਰਕਟ ਹਾਊਸ ਦੇ ਵਿੱਚ ਲੁਧਿਆਣਾ ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਉਦਯੋਗਪਤੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ। ਇਸ ਦੌਰਾਨ ANB ਨਿਊਜ਼ ਦੇ ਸੰਵਾਦਦਾਤਾ ਅਰਵਿੰਦ ਸਰਨਾ ਨੇ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੰਜੀਵ ਅਰੋੜਾ ਲੁਧਿਆਣਾ ਤੋਂ ਬਾਈ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੁਧਿਆਣਾ ਦੇ ਸਰਕਟ ਹਾਊਸ ਵਿੱਚ ਜਿਹੜੇ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ ਨੇ ਉਦਯੋਗਪਤੀਆਂ ਨੇ ਇੱਕ ਬੈਠਕ ਕੀਤੀ। ਬੈਠਕ ਕਰਨ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ। ਚਲੋ ਅਸੀਂ ਉਹ ਚੀਜ਼ਾਂ ਤੁਸੀਂ ਦੂਸਰੇ ਚੈਨਲ 'ਤੇ ਦੇਖ ਚੁੱਕੋਗੇ, ਅਸੀਂ ਕੱਟ ਦਾ ਪੁਆਇੰਟ ਆਉਂਦੇ ਹਾਂ। ਇਹਨਾਂ ਨੂੰ ਬਾਈ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਬਣਾਇਆ ਤੇ ਵੈਸਟ ਤੋਂ ਚੁਣਾਵ ਲੜ ਰਹੇ ਨੇ। ਸਰ, ਵੈਸਟ ਤੋਂ ਚੁਣਾਵ ਲੜ ਰਹੇ ਨੇ, ਕਿਸ ਤਰ੍ਹਾਂ ਦੀ ਤਿਆਰੀ ਹੈ?
ਪੂਰੀ ਤਿਆਰੀ ਹੈ ਜੀ, ਪੂਰੀ ਤਿਆਰੀ ਹੈ ਔਰ ਮਤਲਬ ਦਿਲ ਨਾਲ ਲੜਾਂਗੇ ਔਰ ਸਾਰੀ ਸਾਡੇ ਕਾਉਂਸਲਰ ਭਰਾ, ਸਾਡੇ ਵਾਰਡ ਇੰਚਾਰਜ, ਸਾਡੇ ਸਾਰੇ ਐਮ ਐਲ ਏ ਔਰ ਸਾਰੀ ਪਾਰਟੀ ਸਾਡੇ ਨਾਲ ਹੈ।
ਇੱਕ ਗੱਲ ਫਿਰ ਉਹੀ ਆ ਜਾਂਦੀ ਹੈ, ਕਹਿੰਦੇ ਨੇ ਇਹ ਰਾਜ ਸਭਾ ਮੈਂਬਰ ਨੇ, ਇਹ ਉੱਪਰਲੀ ਰਾਜਨੀਤੀ ਕਰਦੇ ਨੇ, ਜਿਹੜੀ ਹੁਣ ਵਿਧਾਨ ਸਭਾ ਇਲੈਕਸ਼ਨ ਲੜਨੀ ਇਹ ਜ਼ਮੀਨ ਤੋਂ ਜੁੜੀ ਰਾਜਨੀਤੀ ਹੈ, ਇੱਕ ਇੱਕ ਕੈਂਡੀਡੇਟ ਨੂੰ ਮਿਲਣਾ ਪੈਣਾ ਹੈ, ਇੱਕ ਇੱਕ ਵੋਟਰ ਨੂੰ ਮਿਲਣਾ ਪੈਣਾ ਹੈ। ਕਹਿੰਦੇ ਇਹਨਾਂ ਨੂੰ ਹਜੇ ਉਹਦੀ ਘੱਟ ਐਕਸਪੀਰੀਅੰਸ ਹੈ।
ਕੋਈ ਨਾ, ਆਉਣ ਵਾਲੇ ਦਿਨ ਦੱਸਣਗੇ ਜੀ, ਬਟ ਜੋ ਵੀ ਕਰਨਾ ਪਏਗਾ ਕਰਾਂਗੇ ਔਰ ਜੋ ਵੀ ਕੰਮ ਹੋਣਗੇ ਕਰਾਂਗੇ, ਜਿਨ੍ਹਾਂ ਨੂੰ ਮਿਲਣਾ ਪਏਗਾ ਮਿਲਾਂਗੇ।
ਅੱਛਾ, ਵਿਰੋਧੀ ਇੱਕ ਗੱਲ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਆਉਣਾ ਚਾਹੁੰਦੇ ਸੀ ਰਾਜ ਸਭਾ 'ਚ, ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਨਹੀਂ, ਉਹਨਾਂ ਨੂੰ ਮੈਨੂੰ ਟਿਕਟ ਦੇਣ ਦੀ ਕੀ ਲੋੜ ਸੀ ਜੇ ਉਹਨਾਂ ਨੇ ਰਾਜਿਆ ਸਭਾ ਆਉਣਾ? ਜੇ ਉਹਨਾਂ ਨੇ ਰਾਜਿਆ ਸਭਾ ਆਉਣਾ, ਕੋਈ ਵੀ ਐਮ ਪੀ ਮੈਨੂੰ ਉੱਦਾਂ ਹੀ ਕਹਿ ਦਿੰਦੇ, ਮੈਂ ਰਿਜ਼ਾਈਨ ਕਰ ਦੇਣਾ ਸੀਗਾ, ਨਾ ਵੀ ਟਿਕਟ ਦਿੰਦੇ ਔਰ ਨਾ ਮੈਨੂੰ ਕੋਈ ਤਮੰਨਾ ਸੀ। ਔਰ ਵੈਸੇ ਤਾਂ ਸੱਤ ਐਮ ਪੀ ਹੈ, ਮੈਂ ਇਕੱਲਾ ਐਮ ਪੀ ਤਾਂ ਹੈ ਨਹੀਂ। ਉਹ ਕਿਸੇ ਨੂੰ ਵੀ ਕਹਿਣਗੇ ਉਹ ਰਿਜ਼ਾਈਨ ਕਰ ਦੇਗਾ ਅਤੇ ਉਹ ਆ ਜਾਣ, ਪਰ ਇਹ ਬਿਲਕੁਲ ਸੱਚ ਨਹੀਂ ਹੈ। ਉਹਨਾਂ ਦਾ ਆਪਣਾ ਕੋਈ ਪ੍ਰੋਗਰਾਮ ਨਹੀਂ ਹੈ ਔਰ ਉਹਨਾਂ ਦਾ ਕੋਈ ਆਪਣਾ ਇਹ ਨਹੀਂ ਏਜੰਡਾ ਨਹੀਂ ਸੀਗਾ ਕਿ ਮੈਨੂੰ ਟਿਕਟ ਦੇ ਕੇ ਪਹਿਲਾਂ ਬਾਈ ਇਲੈਕਸ਼ਨ ਲੜਨ ਆਏ ਆ, ਫਿਰ ਮੈਂ ਜਿੱਤੂੰਗਾ, ਫਿਰ ਰਿਜ਼ਾਈਨ ਕਰੂੰਗਾ, ਫਿਰ ਉਹ ਆਉਣਗੇ। ਇਹ ਗਲਤ ਹੈ।
ਇੰਡਸਟਰੀ ਵਾਲੇ ਕਹਿ ਰਹੇ ਨੇ ਕਿ ਡਿਪਟੀ ਸੀਐਮ ਤੁਹਾਨੂੰ ਦੇਖਣਾ ਚਾਹੁੰਦੇ ਆ, ਤੁਹਾਡੀ ਕੀ ਸੋਚ ਹੈ? ਅਗਰ ਉਹ ਤੁਹਾਨੂੰ ਇਹ ਮੌਕਾ ਦਿੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੇਰਾ ਇਹਦੇ ਬਾਰੇ ਕੋਈ ਕਮੈਂਟ ਨਹੀਂ ਹੈ। ਮੈਂ ਜੋ ਪਾਰਟੀ ਮੈਨੂੰ ਹੁਕਮ ਲਗਾਏਗੀ ਉਹ ਮੈਂ ਮੰਨੂਗਾ। ਹਾਂ,
ਆਸ਼ੂ ਜੀ ਤੁਹਾਡੇ ਬਹੁਤ ਅੱਛੇ ਮਿੱਤਰ ਰਹੇ ਨੇ, ਹੁਣ ਉਹਨਾਂ ਦੇ ਵਿਰੋਧ 'ਚ ਤੁਸੀਂ ਲੜੋਗੇ, ਕਿਤੇ ਨਾ ਕਿਤੇ ਕੋਈ ਨਾ ਕੋਈ ਸੌਫਟ ਕਰਨਾ ਰਹੂਗਾ ਕਿ ਨਹੀਂ?
ਮੇਰੇ ਸਾਰਾ ਲੁਧਿਆਣਾ ਮਿੱਤਰ ਹੈ, ਉਹ ਮੈਂ ਸਾਰੇ ਲੁਧਿਆਣਵੀ ਮੇਰੇ ਮਿੱਤਰ ਹੈ। ਹੁਣ ਕਿਸੇ ਨੇ ਤਾਂ ਕਿਸੇ ਨੇ ਤਾਂ ਲੜਨਾ ਹੀ ਹੈ ਔਰ ਮੈਂ ਉਹਨਾਂ ਨੂੰ ਬੈ ਜੇ ਉਹ ਲੜ ਰਹੇ ਆ, ਹਾਲੇ ਮੇਰੇ ਖਿਆਲ ਆਫੀਸ਼ੀਅਲ ਅਨਾਊਂਸਮੈਂਟ ਨਹੀਂ ਹੋਈ, ਪਰ ਜਿੰਨੇ ਵੀ ਮੇਰੇ ਕੈਂਡੀਡੇਟ ਹੋਰ ਪਾਰਟੀਆਂ ਦੇ ਹੋਣਗੇ, ਮੈਂ ਉਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ।
ਵੈਸੇ ਤੁਸੀਂ ਕੀ ਕਹਿੰਦੇ ਹੋ ਕਿ ਕੀ ਕੰਮ ਹਜੇ ਕਰਨ ਵਾਲਾ ਰਹਿ ਗਿਆ? ਗੋਗੀ ਜੀ ਇਹਦੇ ਵਿੱਚ ਰਹੇ ਨੇ, ਤੁਸੀਂ ਸੋਚਦੇ ਹੋ ਕਿ ਪਹਿਲ ਦੇ ਆਧਾਰ 'ਤੇ ਕਰਾਂਗੇ?
ਸਾਰੇ ਹੀ ਕੰਮ ਹੈਗੇ ਜੀ, ਜਿੰਨੇ ਕੰਮ ਰਹਿ ਗਏ ਆ ਉਹ ਸਾਰੇ ਕੰਪਲੀਟ ਕਰਾਂਗੇ, ਚਾਹੇ ਉਹ ਡਿਵੈਲਪਮੈਂਟਲ ਵਰਕ ਹੈ, ਚਾਹੇ ਉਹ ਮਤਲਬ ਕਿ ਸੜਕ ਹੈ, ਸਟਰੀਟ ਲਾਈਟਸ ਹੈ, ਕੋਈ ਹੁਣ ਮੇਰੇ ਨਜ਼ਰ 'ਚ ਆਇਆ ਕੋਈ ਟਰਾਂਸਫਾਰਮਰਸ ਅੰਡਰ ਕਪੈਸਿਟੀ ਹੈਗੇ ਆ, ਉਹ ਹੋਣ ਵਾਲੇ ਆ। ਹੋਰ ਜੋ ਵੀ ਕੰਮ ਹੋਣਗੇ, ਉਹ ਸਾਰੇ ਹੋਣਗੇ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਸਾਡੇ ਨਾਲ ਗੱਲ ਕੀਤੀ ਹੈ ਤੇ ਗੱਲ ਕਿਹਾ ਕਿ ਜੋ ਕੰਮ ਹੋਣ ਵਾਲੇ ਨੇ ਉਹ ਵੈਸਟ ਤੋਂ ਸਾਰੇ ਕਰਾਂਗੇ ਔਰ ਜੋ ਵੀ ਜੋ ਲੋੜਵੰਦ ਹੈ ਉਹ ਕਰਾਂਗੇ। ਹਾਲਾਂਕਿ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਰਾਜ ਸਭਾ ਮੈਂਬਰ ਨੇ, ਆਉਣ ਵਾਲੇ ਟਾਈਮ ਇਹ ਦੱਸੋਗੇ ਕਿ ਵੈਸਟ ਇਹਨਾਂ ਨੂੰ ਜਿੱਤ ਕੇ ਪਹੁੰਚਾਉਂਦਾ ਹੈ ਕਿ ਨਹੀਂ ਪਹੁੰਚਾਉਂਦਾ, ਇਹ ਤੇ ਵੈਸਟ ਦੀ ਵੋਟਰਾਂ ਦਾ ਫਤਵਾ ਦੱਸੂਗਾ। ਲੇਕਿਨ ਅਸੀਂ ਗੱਲਬਾਤ ਕਰਨ ਕੇ ਇਹਨਾਂ ਦੀ ਕੋਸ਼ਿਸ਼ ਕੀਤੀ ਹੈ। ਲੁਧਿਆਣਾ ਤੋਂ ਮੈਂ ਰਵਿੰਦਰ ਸਰ।